ਆ ਬਾਈ, ਡੰਗਰ ਕਿਹੜੀ ਬਰੀਡ ਆ ਜੀ?
ਹਾਂ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਗੇ ਆ ਜਾ ਕੈਮਰਾਮੈਨ। ਆਹ ਜਿਹੜੀ ਆਹ ਜਿਹੜੀ ਝੋਟੀ ਆ, ਇਹਦੇ ਸਿੰਗ ਵੀ ਦੇਖ ਲਓ ਤੇ ਇਹ ਜਾਣੀ ਮੋਹਰਾ ਦੀ ਆ ਇਹ। ਆ ਜਾਓ ਪਿੱਛੇ, ਹੁਣ ਮੈਂ ਤੁਹਾਨੂੰ ਦੂਜੀ ਦਿਖਾਉਣਾ। ਆਹ ਦੇਖ ਲਓ, ਪਿੱਛੋਂ ਵੀ ਦੇਖ ਲਓ, ਪਤਲੇ ਪਤਲੇ ਚਮੜੇ ਦੀ ਆ ਜਿਹੜੀ ਆਹ, ਇਹ ਵੀ ਮੋਹਰਾ ਦੀ ਆ। ਆਹ ਜਿਹੜੀ ਆ, ਇਹ ਸਰਸੇ ਹਰਿਆਣੇ ਦੀ ਆ, ਮੋਦੀ ਦੀ ਝੋਟੀ ਆ ਇਹ। ਤੇ ਅੱਗੇ ਆ ਜਾਓ, ਆਹ ਇਹ ਵੀ ਮੋਦੀ ਦੀ ਕੱਟੀ ਆ, ਮੋਦੀ ਦੀ। ਤੇ ਆਹ ਗਾਂ ਆ ਗਈ, ਇਹ ਨਹੀਂ ਵੇਚਣੀ, ਆਹ ਸੇਲ ਕਰਨੀ ਆ। ਆਹ ਬਹੁਤ ਵਧੀਆ ਵਾ। ਤੇ ਆਹ ਜਿਹੜੀ ਝੋਟੀ ਆ, ਇਹ ਸਾਰਾ ਟੱਬਰ ਚੱਲਿਆ ਬਾਹਰ, ਅਮਰੀਕਾ ਦਾ ਫੈਮਿਲੀ ਕੇਸ ਸੀ ਇਹਨਾਂ ਦਾ, ਇਹ ਲੱਗ ਗਿਆ ਵਾ ਤੇ ਤਾਂ ਇਹ ਝੋਟੀਆਂ ਵਿਕਾਊ ਆ, ਨਹੀਂ ਤਾਂ ਇਹ ਬੰਦੇ ਬਹੁਤ ਕੰਮ ਕੰਮ ਵਾਲੇ ਬੰਦੇ ਆ। ਤੇ ਆਹ ਝੋਟੀ ਵੀ ਬਹੁਤ ਵਧੀਆ ਵਾ, ਠੀਕ ਆ, ਬਹੁਤ ਠੰਡੀ ਝੋਟੀ ਆ, ਦੇਖ ਲਓ ਪਤਲੇ ਚਮੜੇ ਦੀ। ਤੇ ਆਹ ਹੈਗਾ ਕੱਟਾ, ਤੇ ਕੱਟੇ ਦਾ ਇਹਦਾ ਸੀਮਨ ਦਾ ਪਤਾ ਨਹੀਂ ਵੀ ਕਿਹੜਾ ਸੀਮਨ ਲੱਗਾ ਹੈ, ਠੀਕ ਹੈ ਜੀ। ਤੇ ਬਾਕੀ ਤੁਹਾਨੂੰ ਨੰਬਰ ਪਾ ਦਾਂਗੇ ਵਿੱਚ, ਤੁਸੀਂ ਕਰ ਲਿਓ ਕਾਲ ਤੇ ਤੁਹਾਨੂੰ ਦੱਸ ਦਾਂਗੇ ਰੇਟ।